ਪ੍ਰੋਗਰਾਮ ਦੇ ਇਸ ਹਿੱਸੇ 'ਚ ਗੱਲਬਾਤ ਕਰਨ ਜਾ ਰਹੇ ਹਾਂ ਚਰਚਿਤ ਕਵੀ ਤੇ ਚਰਚਿਤ ਲੇਖਕ, ਮੇਰੀ ਮੁਰਾਦ ਹੈ ਗੁਰਿੰਦਰ ਕਲਸੀ ਤੋਂ, ਜੋ ਸਾਡੇ ਸਟੂਡੀਓ 'ਚ ਨੇ। ਜੀ ਗੁਰਿੰਦਰ ਜੀ, ਸਵਾਗਤ ਹੈ ਆਪ ਜੀ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਬਸੋਤਾ ਸਾਹਿਬ, ਬਹੁਤ ਵਧੀਆ ਬਸੋਤਾ ਸਾਹਿਬ।
ਕੀ ਹਾਲ ਚਾਲ ਹੈ ਜੀ? ਸੋ ਦੋਸਤੋ, ਲੇਖਕ ਵੀ ਹੈ ਤੇ ਕਵੀ ਵੀ ਹੈ ਗੁਰਿੰਦਰ ਕਲਸੀ। ਸਾਹਿਤ ਦੇ ਵਿੱਚ ਬਹੁਤ ਰੁਚੀ ਹੈ। ਸਾਹਿਤ ਤੋਂ ਗੱਲ ਕਰਦੇ ਹਾਂ, ਬਤੌਰ ਲੇਖਕ ਕਿੰਨੀਆਂ ਕੁ ਪੁਸਤਕਾਂ ਲਿਖ ਚੁੱਕੇ ਹੋ?
ਬਸੋਤਾ ਸਾਹਿਬ, ਜਿਹੜਾ ਕਿਤਾਬਾਂ ਦੀ ਗਿਣਤੀ ਹੈ ਉਹ ਇਸ ਟਾਈਮ ਤੱਕ ਅਠਾਈ ਦੇ ਕਰੀਬ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਕਵਿਤਾ ਦੀਆਂ ਸੱਤ ਕਿਤਾਬਾਂ ਹਨ, ਪੰਜ ਕਿਤਾਬਾਂ ਪੰਜਾਬੀ ਵਿੱਚ ਲਿਖੀਆਂ ਹਨ ਅਤੇ ਇੱਕ ਹਿੰਦੀ ਵਿੱਚ ਹੈ, ਅਤੇ ਪਿੱਛੇ ਜਿਹੇ ਇੱਕ ਕਿਤਾਬ ਆਈ ਹੈ, ਅੰਗਰੇਜ਼ੀ ਦੇ ਵਿੱਚ ਆਈ ਹੈ, ਦਾ ਫੁੱਲ ਮੂਨ।
ਹੂੰ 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 ਹੂੰ
ਇਹ ਸੁਨਹਿਰੀ ਮੁਕਟ ਜੋ ਕਿਤਾਬ ਹੈ ਉਹ ਬਾਲ ਸਾਹਿਤ ਦੀਆਂ ਕਹਾਣੀਆਂ ਹਨ ਇਸ ਦੇ ਵਿੱਚ, ਅਤੇ ਗਾਲਿਬ ਦੀ ਕਬਰ ਤੇ ਮੇਰੀ ਪਹਿਲੀ ਕਿਤਾਬ ਸੀ।
ਹੂੰ
ਉਸ ਤੋਂ ਬਾਅਦ ਮੋਹ ਦੀਆਂ ਪੌਣਾਂ ਦੇ ਵਿੱਚ ਵੀ ਕਵਿਤਾਵਾਂ ਹਨ। ਜ਼ਿੰਦਗੀ ਵਹਿ ਤੁਰੀ, ਦੀਪਾ ਤੇ ਉਸ ਦੀ ਦਾਦੀ, ਇਹ ਪ੍ਰੌ ਪ੍ਰੌੜ੍ਹ ਸਾਹਿਤ ਦੀਆਂ ਕਿਤਾਬਾਂ ਹਨ, ਅਤੇ ਸਿਲਤਾ ਮੇਰੀ ਪੰਜਵੀਂ ਕਿਤਾਬ ਹੈ। ਬਿਲਕੁਲ ਸਾਹਮਣੇ ਦੇ ਵਿੱਚ ਕੁਛ ਲੇਖਕਾਂ ਦੇ ਰੇਖਾ ਚਿੱਤਰ ਹਨ ਅਤੇ ਝੂਠ ਦਾ ਥੈਲਾ ਜੋ ਕਿਤਾਬ ਹੈ, ਇਹ ਹੁਣੇ-ਹੁਣੇ ਕਰੋਏਸ਼ੀਆ ਦੀਆਂ ਲੋਕ ਕਹਾਣੀਆਂ ਉਹ ਛਪ ਕੇ ਆਈਆਂ ਹਨ, ਅਤੇ ਹਿੰਦੀ ਦੀ ਕਵਿਤਾ ਦੀ ਕਿਤਾਬ ਹੈ ਕਵਿਤਾ ਕਾ ਆਂਚਲ। ਇਸੇ ਤਰ੍ਹਾਂ ਬੱਚਿਆਂ ਲਈ ਰੁੱਸੀ ਹੋਈ ਚੂਹੀ, ਮਨ ਦੀ ਕਾਤਰ, ਇਹ ਸਾਰੀਆਂ ਕਿਤਾਬਾਂ ਜਿੱਥੇ ਨਹੀਂ ਗਿਆ ਇਹ ਅਨੁਵਾਦ ਕੀਤਾ ਹੈ।
ਜੀ ਜੀ।
ਤਾਂ ਇਸ ਤਰ੍ਹਾਂ ਕਰਕੇ ਰਚਨਾ ਚੱਲਦੀ ਰਹਿੰਦੀ ਹੈ।
ਤੁਸੀਂ ਇੰਨੀਆਂ ਕਿਤਾਬਾਂ ਲਿਖੀਆਂ, ਕਦੋਂ ਸਮਾਂ ਕੱਢਦੇ ਹੋ ਲਿਖਣ ਲਈ?
ਸਮਾਂ ਜ਼ਿੰਦਗੀ ਦੇ ਵਿੱਚੋਂ ਹੀ ਸਮਾਂ ਕੱਢਣਾ ਪੈਂਦਾ ਹੈ, ਕਿਉਂਕਿ ਜਿਹੜੀ ਕਵਿਤਾ ਹੈ ਉਹ ਕੋਈ ਇਸ ਤਰ੍ਹਾਂ ਤਾਂ ਹੈ ਨਹੀਂ ਕਿ ਅਸੀਂ ਟੇਬਲ ਦੇ ਉੱਤੇ ਬੈਠ ਕੇ ਤਿਆਰ ਸ਼ਿਆਰ ਹੋ ਕੇ ਲਿਖਣੀ ਆ, ਕਿਉਂਕਿ ਕਵੀ ਦਾ ਜੋ ਮਨ ਹੈ ਉਹ ਉਡਾਰੀਆਂ ਭਰਦਾ ਰਹਿੰਦਾ ਹੈ। ਕਿਸੇ ਵੀ ਸਮੇਂ ਉਸਨੂੰ ਕੋਈ ਘਟਨਾ ਜਾਂ ਕੋਈ ਵਿਅਕਤੀ ਜਾਂ ਕੋਈ ਦ੍ਰਿਸ਼ ਟੁੰਬਦਾ ਹੈ ਤਾਂ ਉਸੇ ਸਮੇਂ ਉਹਦੇ ਮਨ ਵਿੱਚ ਕੋਈ ਨਾ ਕੋਈ ਲਾਈਨ ਬਣ ਜਾਂਦੀ ਹੈ, ਕੋਈ ਨਾ ਕੋਈ ਤੁਕ ਬਣ ਜਾਂਦੀ ਆ।
ਤੇ ਵਿਸ਼ੇ ਕਿੱਥੋਂ ਲੱਭਦੇ ਹੋ ਫਿਰ ਇਹਨਾਂ ਲਈ, ਪਾਤਰ ਕਿੱਥੋਂ ਚੁਣਦੇ ਹੋ?
ਵਿਸ਼ੇ ਜ਼ਿੰਦਗੀ ਦੇ ਵਿੱਚੋਂ ਹੀ ਮਿਲਦੇ ਆ, ਜਿਵੇਂ ਕਿ ਕੋਈ ਹਿਰਦੇ ਵੇਦਕ ਘਟਨਾ, ਕੋਈ ਤੁਹਾਡੇ ਸਾਹਮਣੇ ਕੋਈ ਹਾਦਸਾ ਹੋ ਗਿਆ, ਜਾਂ ਤੁਹਾਡੇ ਨਾਲ ਹੀ ਕਿਸੇ ਨੇ ਕੋਈ ਵਿਵਹਾਰ ਠੀਕ ਨਹੀਂ ਕੀਤਾ, ਜਾਂ ਕੋਈ ਚੀਜ਼ ਤੁਹਾਨੂੰ ਬਹੁਤ ਖੂਬਸੂਰਤ ਲੱਗੀ, ਸੁੰਦਰਤਾ ਲੱਗੀ, ਉਸ ਤੋਂ ਤੁਹਾਡਾ ਮਨ ਬੇਬਲ ਹੋ ਗਿਆ, ਤਾਂ ਸਾਰਾ ਕੁਛ ਇਹ ਜੋ ਹੈ ਉਹ ਰਚਨਾ ਨੂੰ ਇੱਕ ਟ੍ਰਿਗਰ ਕਰਦਾ, ਸ਼ੁਰੂਆਤ ਕਰਦਾ, ਲੇਕਿਨ ਬਾਅਦ ਦੇ ਵਿੱਚ ਉਸ ਦੇ ਵਿੱਚ ਤੁਹਾਨੂੰ ਕੁਝ ਸੋਧ ਵੀ ਕਰਨੀ ਪੈਂਦੀ ਆ ਅਤੇ ਉਹਦੇ ਵਿੱਚ ਕੁਝ ਹੋਰ ਵਿਸ਼ੇ ਐਡ ਕਰਨੇ ਪੈਂਦੇ ਆ, ਕਿਉਂਕਿ ਕਲਾ ਦੇ ਵਿੱਚ ਇਹ ਹੈ ਕਿ ਹਰ ਵਿਅਕਤੀ ਉਸ ਨੂੰ ਆਪਣੇ ਰੂਪ ਦੇ ਅਨੁਸਾਰ, ਆਪਣੇ ਸੁਭਾਅ ਦੇ ਅਨੁਸਾਰ ਉਸ ਨੂੰ ਮਾਣਦਾ ਹੈ।
ਹੂੰ
ਤੋ ਉਹਦੇ ਵਿੱਚ ਇੱਕ ਵਿਸ਼ਾਲਤਾ ਲਿਆਉਣ ਦੇ ਵਾਸਤੇ ਸਾਨੂੰ ਕੁਝ ਸੋਚ ਵਿਚਾਰ ਵੀ ਕਰਨੀ ਪੈਂਦੀ ਆ ਕਿ ਸ਼ਬਦਾਂ ਦੀ ਕੱਟ ਵੱਢ ਵੀ ਕਰਨੀ ਪੈਂਦੀ ਹੈ, ਲੇਕਿਨ ਉਹ ਬਹੁਤ ਬਾਅਦ ਦੀ ਗੱਲ ਹੈ। ਸੋ ਪਹਿਲਾਂ ਤਾਂ ਜੋ ਵੀ ਰਚਨਾ ਹੈ ਉਹਦੇ ਵਾਸਤੇ ਇੱਕ ਟ੍ਰਿਗਰ ਦੀ ਜ਼ਰੂਰਤ ਹੁੰਦੀ ਹੈ, ਜਿਹੜਾ ਕਿ ਆਮ ਜ਼ਿੰਦਗੀ ਵਿੱਚੋਂ ਹੀ ਮਿਲਦਾ ਸਾਨੂੰ।
ਜੀ ਜੀ। ਤੁਸੀਂ ਕਵਿਤਾਵਾਂ ਵੀ ਲਿਖੀਆਂ ਹੈ, ਵਾਰਤਕ ਵੀ ਲਿਖੀ ਹੈ।
ਹਾਂਜੀ,
ਜ਼ਿਆਦਾ ਕਿਹਦਾ ਦਿਲਚਸਪੀ ਹੈ, ਵਾਰਤਕ ਜਾਂ ਕਵਿਤਾਵਾਂ?
ਮੇਰਾ ਜਿਹੜਾ ਜ਼ਿਆਦਾ ਜਿਹੜਾ ਰੁਝਾਨ ਹੈ ਮੇਰਾ ਕਵਿਤਾ ਵੱਲ ਹੈ। ਮੈਂ ਕਵਿਤਾਵਾਂ ਹੀ ਜ਼ਿਆਦਾ ਪੜ੍ਹਦਾ ਹਾਂ, ਕਵਿਤਾਵਾਂ ਹੀ ਲਿਖਦਾ ਹਾਂ, ਲੇਕਿਨ ਮੈਨੂੰ ਜੀਵਨੀਆਂ ਪੜ੍ਹਨ ਦੇ ਵਿੱਚ, ਖਾਸ ਤੌਰ 'ਤੇ ਸਵੈ ਜੀਵਨੀਆਂ ਪੜ੍ਹਨ ਦੇ ਵਿੱਚ ਬਹੁਤ ਆਨੰਦ ਮਿਲਦਾ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਮੈਂ ਵੀ ਆਪਣੀਆਂ ਜੋ ਜੀਵਨ ਦੀਆਂ ਯਾਦਾਂ ਹਨ, ਕਿਉਂਕਿ ਜੋ ਆਪਣਾ ਸਮਾਂ ਹੈ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦਾ ਜੋ ਸਮਾਂ ਹੈ, ਉਹ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ। ਹਾਲਾਂਕਿ ਅਸੀਂ ਆਪਣੇ ਜੀਵਨ ਦੀਆਂ ਘਟਨਾਵਾਂ ਉਹਨਾਂ ਨੂੰ ਦੱਸ ਕੇ ਕੋਈ ਖਾਸ ਵੱਡੀ ਪ੍ਰਾਪਤੀ ਤਾਂ ਭਾਵੇਂ ਨਾ ਹੋਵੇ, ਪਰ ਉਹ ਜੋ ਸਾਡੇ ਸਮੇਂ ਆ, ਜੋ ਸਾਡਾ ਸੰਘਰਸ਼ ਹੈ, ਜੋ ਕੁਛ ਅਸੀਂ ਆਪਣੇ ਪਿੰਡੇ 'ਤੇ ਸਹਿਆ, ਜਾਂ ਉਹ ਟੈਕਨੋਲੋਜੀ ਜਿਹੜੀ ਉਸ ਸਮੇਂ ਅੱਜ ਤਾਂ ਹੈ, ਪਰ ਉਸ ਸਮੇਂ ਉਸ ਟੈਕਨੋਲੋਜੀ ਦੀ ਅਣਹੋਂਦ ਦੇ ਵਿੱਚ ਅਸੀਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਬਤੀਤ ਕੀਤਾ, ਕਿਸ ਤਰ੍ਹਾਂ ਅਸੀਂ ਸੰਘਰਸ਼ ਕਰਕੇ ਅੱਗੇ ਆਏ ਹਾਂ, ਉਹ ਅਸੀਂ ਸਾਰਾ ਕੁਛ ਉਹਨਾਂ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਜੇ ਸਾਡੇ ਪੁਰਖੇ ਹਨ ਜਾਂ ਤੁਹਾਡੇ ਮਾਤਾ ਪਿਤਾ ਹਨ, ਉਹ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਸਨ।
ਤੁਸੀਂ ਲਿਖਦੇ ਕਿਹਦੇ ਲਈ, ਆਪਣੇ ਲਈ ਜਾਂ ਕਿਸੇ ਚੀਜ਼ ਨੂੰ ਮੁੱਖ ਰੱਖ ਕੇ ਕਿ ਵੀ ਆਹ ਮੈਂ ਜੋ ਲਿਖ ਰਿਹਾ ਆਹ ਮੇਰਾ ਟਾਰਗੇਟਡ ਰੀਡਰ ਹੈਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਜੋ ਵਿਅਕਤੀ ਹੈ ਉਹ ਆਪਣੇ ਅੰਦਰ ਮਹਿਸੂਸ ਕਰਦਾ ਹੈ। ਇਹਦੇ ਵਿੱਚ ਦੋਨੇ ਗੱਲਾਂ ਹੋ ਸਕਦੀਆਂ ਹਨ। ਅਸੀਂ ਆਪਣੇ ਬਾਰੇ ਵੀ ਲਿਖ ਸਕਦੇ ਹਾਂ, ਆਪਣੇ ਵਾਸਤੇ ਵੀ ਲਿਖ ਸਕਦੇ ਹਾਂ, ਅਸੀਂ ਕਿਸੇ ਹੋਰ ਦੀ ਕਹਾਣੀ ਵੀ ਲਿਖ ਸਕਦੇ ਹਾਂ।
ਹੂੰ
ਸੋ ਟਾਰਗੇਟ ਹੈ, ਲੇਕਿਨ ਉਸ ਦੇ ਵਿੱਚ ਸਾਨੂੰ ਕੁਝ ਇੱਕ ਤਬਦੀਲੀ ਕਰਨੀ ਪੈਂਦੀ ਹੈ। ਜਿਵੇਂ ਕਿ ਅਗਰ ਅਸੀਂ ਬੱਚਿਆਂ ਲਈ ਲਿਖ ਰਹੇ ਹਾਂ ਤਾਂ ਸਾਨੂੰ ਸੋਚਣਾ ਪਏਗਾ ਕਿ ਬੱਚਿਆਂ ਨੂੰ ਅਸੀਂ ਕਿਹੋ ਜਿਹੇ ਵਿਸ਼ੇ ਦੇਣੇ ਹਨ, ਬੱਚੇ ਨੂੰ ਅਸੀਂ ਕਿਹੜੀ ਚੀਜ਼ ਹਲੇ ਨਹੀਂ ਦੱਸਣੀ, ਕਿਉਂਕਿ ਬਹੁਤ ਸਾਰੇ ਜੋ ਲੇਖਕ ਹਨ ਜਾਂ ਕਈ ਵਾਰੀ ਲਿਖਣਾ ਸ਼ੁਰੂ ਕਰਦੇ ਹਨ, ਉਹ ਜਿਵੇਂ ਕਿ ਬੱਚਿਆਂ ਦੇ ਲਈ ਕੋਈ ਭਰੂਣ ਹੱਤਿਆ ਦੀ ਗੱਲ ਕਰੀ ਜਾਂਦਾ ਜਾਂ ਚੋਰੀ ਦੀ ਗੱਲ ਕਰਦਾ ਜਾਂ ਕੋਈ ਠੱਗੀ ਠੋਰੀ ਦੀ ਗੱਲ ਕਰਦੇ। ਅਸੀਂ ਬੱਚਿਆਂ ਨੂੰ ਇਹਨਾਂ ਵਿਸ਼ਿਆਂ ਤੋਂ ਦੂਰ ਰੱਖਣਾ।
ਬਿਲਕੁਲ।
ਇਹ ਨਹੀਂ ਹੈ ਕਿ ਅਸੀਂ ਬੱਚਿਆਂ ਨੂੰ ਸਾਰਾ ਕੁਝ ਦੱਸਣਾ ਹੀ ਹੈਗਾ।
ਹੂੰ ਹੂੰ
ਇਸ ਕਰਕੇ ਜਦੋਂ ਅਸੀਂ ਬੱਚਿਆਂ ਲਈ ਲਿਖ ਰਹੇ ਹਾਂ ਤਾਂ ਸਾਨੂੰ ਸੋਚਣਾ ਪਏਗਾ ਕਿ ਅਸੀਂ ਬੱਚਿਆਂ ਨੂੰ ਕਿੰਨਾ ਕੁ ਮੈਟਰ ਦੇਣਾ, ਕਿੰਨੀ ਕੁ ਉਹਨਾਂ ਨੂੰ ਗੱਲ ਦੱਸਣੀ ਹੈ, ਕਿੰਨੀ ਕੁ ਗੱਲ ਉਹਨਾਂ ਤੋਂ ਛੁਪਾਉਣੀ ਹੈ।
ਜੀ ਜੀ। ਮੈਂ ਇਹ ਚਾਹਾਂਗਾ ਹੁਣ ਇਸ ਤੋਂ ਪਹਿਲਾਂ ਕਿ ਹੋਰ ਗੱਲਾਂ ਕਰੀਏ, ਕੋਈ ਮਨਪਸੰਦ ਰਚਨਾ ਹੋ ਜਾਏ ਤੁਹਾਡੀ।
ਹਾਂਜੀ
ਜੀ
ਹਾਂ ਹਾਂਜੀ ਮੈਂ ਇੱਕ ਜ਼ਿੰਦਗੀ ਦੀ ਗੱਲ ਚੱਲੀ ਸੀ ਆਪਣੀ, ਸੰਖੇਪ ਜਿਹੀ ਰਚਨਾ ਹੈ ਮਸਲਿਆਂ ਦੇ ਬਾਰੇ।
ਜੀ ਜੀ।
ਕਿੰਨੇ ਗੁੰਝਲਦਾਰ ਨੇ ਜ਼ਿੰਦਗੀ ਦੇ ਮਸਲੇ, ਕਿੰਨੇ ਗੁੰਝਲਦਾਰ ਨੇ ਜ਼ਿੰਦਗੀ ਦੇ ਮਸਲੇ, ਜ਼ਿੰਦਗੀ ਦਾ ਹੀ ਸਾਰ ਨੇ ਜ਼ਿੰਦਗੀ ਦੇ ਮਸਲੇ, ਜ਼ਿੰਦਗੀ ਦਾ ਹੀ ਸਾਰ ਨੇ ਜ਼ਿੰਦਗੀ ਦੇ ਮਸਲੇ।
ਵਾਹ ਵਾਹ।
ਨਾਲ ਸਮੇਂ ਦੇ ਚੱਲਦੇ ਇਹ ਬਣ ਹਮਰਾਹੀ, ਨਾਲ ਸਮੇਂ ਦੇ ਚੱਲਦੇ ਇਹ ਬਣ ਹਮਰਾਹੀ, ਵਕਤ ਦੀ ਇੱਕ ਮਾਰ ਨੇ ਜ਼ਿੰਦਗੀ ਦੇ ਮਸਲੇ, ਵਕਤ ਦੀ ਇੱਕ ਮਾਰ ਨੇ ਜ਼ਿੰਦਗੀ ਦੇ ਮਸਲੇ।
ਹੂੰ ਵਾਹ।
ਮਸਲਿਆਂ ਨੇ ਸਿਰਜੀਆਂ ਹੱਦਾਂ ਸਰਹੱਦਾਂ।
ਵਾਹ,
ਇਹ ਜੋ ਦੇਸ਼ ਬਣੇ ਆ, ਜੰਗਾਂ ਲੜਾਈਆਂ ਹੁੰਦੀਆਂ, ਮਸਲਿਆਂ ਨੇ ਸਿਰਜੀਆਂ ਹੱਦਾਂ ਸਰਹੱਦਾਂ, ਇੱਕ ਕੰਡਿਆਲੀ ਤਾਰ ਨੇ ਜ਼ਿੰਦਗੀ ਦੇ ਮਸਲੇ, ਇੱਕ ਕੰਡਿਆਲੀ ਤਾਰ ਨੇ ਜ਼ਿੰਦਗੀ ਦੇ ਮਸਲੇ।
ਕਿਆ ਬਾਤ ਹੈ, ਬਹੁਤ
ਅਗਲੇ ਸ਼ੇਰ ਦੇਖਣੇ ਵਾਲੇ ਹਾਂ।
ਹੂੰ
ਮਸਲਿਆਂ ਚੋਂ ਲੰਘ ਕੇ ਹੀ ਮਾਨਵ ਬਣਦਾ,
ਮਸਲਿਆਂ ਚੋਂ ਲੰਘ ਕੇ ਹੀ ਮਾਨਵ
ਮਾਨਵ ਬਣਦਾ, ਮਨੁੱਖ ਮਸਲਿਆਂ ਚੋਂ ਲੰਘ ਕੇ ਹੀ ਬਣੇਗਾ।
ਜੀ।
ਇੱਕ ਜ਼ਰੂਰੀ ਭਾਰ ਨੇ ਜ਼ਿੰਦਗੀ ਦੇ ਮਸਲੇ, ਇੱਕ ਜ਼ਰੂਰੀ ਭਾਰ ਨੇ ਜ਼ਿੰਦਗੀ ਦੇ ਮਸਲੇ।
ਵਾਹ,
ਅੰਤ ਵਿੱਚ ਇੱਕ ਹੌਸਲਾ ਵੀ ਦੇਣਾ ਹੈ ਆਪਣੇ ਪਾਠਕਾਂ ਨੂੰ।
ਹੂੰ
ਦੇਖੀ ਕਿਤੇ ਘਬਰਾ ਕੇ ਜਿਊਣਾ ਛੱਡ ਦਈਂ ਨਾ, ਦੇਖੀ ਕਿਤੇ ਘਬਰਾ ਕੇ ਜਿਊਣਾ ਛੱਡ ਦਈਂ ਨਾ, ਬਸ ਇਹੀ ਦੋ ਚਾਰ ਨੇ ਜ਼ਿੰਦਗੀ ਦੇ ਮਸਲੇ।
ਹੂੰ ਹੂੰ
ਕਿ ਹੌਸਲਾ ਦੇਣਾ ਹੈ ਕਿ ਯਾਰ ਥੋੜ੍ਹੇ ਜਿਹੇ ਮਸਲੇ ਰਹਿ ਗਏ, ਬਸ ਜ਼ਿੰਦਗੀ ਤਾਂ ਆਪਣੀ ਲੰਘ ਰਹੀ ਆ।
ਬਸ ਜੀ, ਬਹੁਤ ਖੂਬ ਗੁਰਿੰਦਰ ਕਲਸੀ ਜੀ। ਸੁਣਨ ਤਾਂ ਹੋਰ ਵੀ ਦਿਲ ਕਰਦਾ ਸੁਣਨ, ਲੇਕਿਨ ਵਕਤ ਸਾਥ ਨਹੀਂ ਦੇ ਰਿਹਾ ਤੇ ਤੁਸੀਂ ਸਾਡੇ ਪ੍ਰੋਗਰਾਮ 'ਚ ਸ਼ਾਮਲ ਹੋਏ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ
ਫਿਰ ਕਿਸੇ ਦਿਨ ਆਪ ਜੀ ਨੂੰ ਰਿਕੁਐਸਟ ਕਰਾਂਗੇ ਕੁਝ ਹੋਰ ਸਵਾਲਾਂ ਦੇ ਨਾਲ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਸੋਤਾ ਸਾਹਿਬ, ਅਤੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਗੁਰਿੰਦਰ ਕਲਸੀ ਦੇ ਨਾਲ ਖਾਸ ਗੱਲਬਾਤ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਗੱਲਬਾਤ ਜ਼ਰੂਰ ਪਸੰਦ ਆਈ ਹੋਵੇਗੀ। ਸੋ ਟੀਵੀ ਦਾ ਪ੍ਰੋਗਰਾਮ ਤਾਂ ਹੁਣ ਇੱਥੇ ਹੀ ਸਮਾਪਤ ਕਰਨਾ। ਰੇਡੀਓ ਦਾ ਪ੍ਰੋਗਰਾਮ ਅੱਜ ਰਾਤੀ ਗਿਆਰਾਂ ਵਜੇ ਤੱਕ ਜਾਰੀ ਰਹੇਗਾ। ਨੌ ਤੋਂ ਦਸ ਗੱਲਾਂ ਚੋਂ ਗੱਲ, ਦਸ ਤੋਂ ਗਿਆਰਾਂ ਲੋਕ ਸਾਥ ਪ੍ਰੋਗਰਾਮ ਹੋਵੇਗਾ।